ਜ਼ਿਆਦਾਤਰ ਦੇਖਿਆ, ਜਿਹੜੀਆਂ ਸਰਕਾਰਾਂ ਵੱਲੋਂ ਕੋਈ ਵੀ ਚੀਜ਼ ਬਣਾਈ ਜਾਂਦੀ ਆ, ਉਹਨੂੰ ਬਾਅਦ ਚ ਜਿਹੜੇ ਲੋਕ ਆ, ਪਬਲਿਕ ਸਹਿਯੋਗ ਨਹੀਂ ਕਰਦੀ, ਗੰਦਗੀ ਫੈਲਦੀ ਆ ਤੇ ਉਹਨੂੰ ਤੋੜ ਫੋੜ ਦਿੰਦੇ ਆ। ਲੱਗਦਾ ਵੀ ਇਹਨਾਂ ਦੀ ਚੀਜ਼ਾਂ ਦੀ ਵੀ ਪਬਲਿਕ ਨੂੰ ਜਾਂ ਡਰਾਈਵਰਾਂ ਨੂੰ ਧਿਆਨ ਰੱਖਣਾ ਚਾਹੀਦਾ।
ਦੇਖੋ, ਇਹ ਟਰਾਂਸਪੋਰਟਰਾਂ ਦਾ ਸਾਡਾ ਫਰਜ਼ ਹੈ, ਜਿਹੜੇ ਡਰਾਈਵਰ ਭਾਈਚਾਰੇ ਹੁੰਦੇ ਆ, ਇਹ ਕੋਈ ਬਹੁਤ ਜ਼ਿਆਦਾ ਪੜ੍ਹੇ ਲਿਖੇ ਡਰਾਈਵਰ ਨਹੀਂ ਹੁੰਦੇਗੇ। ਅਸੀਂ ਹਰ ਡਰਾਈਵਰ ਨੂੰ ਆਪਦੇ ਨੂੰ ਆਪਦੇ ਵੀ ਜਿਹੜੇ ਸਾਡੇ ਟਰਾਂਸਪੋਰਟ ਦਾ ਦਫ਼ਤਰ ਹੈਗੇ, ਉਹਦੇ ਵਿੱਚ ਵੀ ਯੂਜ਼ ਕਰਨ ਲੱਗੇ, ਉਹਨਾਂ ਨੂੰ ਦੱਸਦੇ ਰਹਿੰਦੇ ਆ ਵੀ ਯਾਰ ਕਿਤੇ ਵੀ ਜਾਓ, ਇਹ ਤੁਹਾਡੇ ਯੂਜ਼ ਵਾਸਤੇ ਬਣੀਆਂ ਵੀ ਆ। ਜਿਵੇਂ ਜਿਵੇਂ ਆਪਾਂ ਡਰਾਈਵਰਾਂ ਨੂੰ ਅਗਾਹ ਕਰਦੇ ਰਵਾਂਗੇ, ਸੁਚੇਤ ਕਰਦੇ ਰਵਾਂਗੇ, ਇਹ ਹੌਲੀ ਹੌਲੀ ਸਮੱਸਿਆ ਜਾਊਗੀ। ਦੇਖੋ, ਇੱਕੇ ਦਿਨ ਜਾਣ ਵਾਲੀ ਹੈ ਨਹੀਂ ਕਿ ਹਾਂ। ਇਹਦੇ ਵਿੱਚ ਅਸੀਂ ਇਹ ਸਾਰਿਆਂ ਨੇ ਸੋਚਿਆ ਹੈਗਾ ਵੀ ਅਸੀਂ ਵੀ ਟਰਾਂਸਪੋਰਟਰ ਜਿਹੜੇ ਇੱਥੇ ਹੈਗੇ ਆ, ਆਪਦਾ ਨਿਗਾਹ ਰੱਖਾਂਗੇ ਵੀ ਕਿਹੜੇ ਕਿਹੜੇ ਭਾਈ ਡਰਾਈਵਰ ਆ ਜਿਹੜੇ ਖਰਾਬ ਕਰਦੇ ਆ। ਜੇ ਕੋਈ ਖਰਾਬ ਕਰਦਾ ਤਾਂ ਉਹ ਟਰਾਂਸਪੋਰਟਰ ਨੂੰ ਜੁਰਮਾਨਾ ਵੀ ਲਵਾਵਾਂਗੇ ਅਸੀਂ ਵੀ ਭਾਈ ਤੇਰੇ ਡਰਾਈਵਰ ਇੱਥੇ ਖਰਾਬ ਕਰਦੇ ਆ। ਪਰ ਡਰਾਈਵਰਾਂ ਨੂੰ ਸਾਡਾ ਫਰਜ਼ ਹੈ ਵੀ ਅਸੀਂ ਉਹਨਾਂ ਨੂੰ ਸੁਚੇਤ ਕਰੀਏ ਵੀ ਇਹ ਤੁਹਾਡੇ ਵਾਸਤੇ ਆ, ਤੁਹਾਡੇ ਵਰਤਣ ਵਾਸਤੇ।